ਮਾਂਜੋਗ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਦੀਆਂ ਹਦਾਇਤਾਂ ਮੁਤਾਬਕ ਸਪੈਸ਼ਲ ਡਰਾਈਵ ਚਲਾਈ ਜਾ ਰਹੀ ਹੈ ਡਰੱਗਜ਼ ਦੇ ਖਿਲਾਫ ਉਹਦੇ ਚ ਅਮਰਸਰ ਕਮਿਸ਼ਨਰਟ ਪੁਲਿਸ ਨੂੰ ਬੜੀ ਅੱਛੀ ਕਾਮਯਾਬੀ ਮਿਲੀ ਹੈ ਕਮਰਸ਼ੀਅਲ ਕੁਆਂਟੀਟੀ ਦੀ 1 ਕਿਲੋ ਜਿਹੜੀ ਹੀਰੋਇਨ ਹੈ ਉਹ ਬਰਾਮਦ ਕੀਤੀ ਹੈ ਔਰ ਇੱਕ بڑا ਪ੍ਰਾਣਸ ਸਮਗਲਰ ਜਿਹੜਾ ਕਿ ਪ੍ਰਕਲੇਮਡ ਡਿਫੈਂਡਰ ਹੈ ਇੱਕ ਪੁਰਾਣੇ ਕੇਸ ਦੇ ਵਿੱਚ ਉਹ ਗ੍ਰਿਫਤਾਰ ਕੀਤਾ ਸੁੱਚਾ ਸਿੰਘ son of ਦਲੀਪ ਸਿੰਘ ਪਿੰਡ ਖਾਨਵਾਲ ਪੀਐਸ ਅਜਨਾਲਾ ਅਮਰਸਰ ਰੂਰਲ ਇਹ ਇੱਕ 2023 ਦਾ ਮੁਕੱਦਮਾ ਹੈਗਾ ਥਾਣੇ ਨਾਲੇ ਦਾ ਜਿੱਤੇ ਦੀ ਸਿਸਟਰ ਇਹਨਾਂ ਦਾ ਇੱਕ ਕਵਾਂਟੀ ਕੋਪੀ ਉਹ ਵੀ ਗ੍ਰਿਫਤਾਰ ਹੋਏ ਉਹਦੋਂ 4 ਕਿਲੋ ਹਿਰੋਇਨ ਦਾ ਉਹ ਮੁਕੱਦਮਾ ਦੱਸੀ ਇਹ ਉਹ ਬੰਦਾ ਉਸ ਚ ਪਕੜਿਆ ਸੀ ਸੁੱਚਾ ਸਿੰਘ ਇਸ ਤੋਂ ਇਲਾਵਾ ਇਹ ਗੱਲ ਜਿਹੜੀ ਇਹਦੀ ਪੁਛਗਿੱਛ ਤੋਂ ਸਾਹਮਣੇ ਆਈ ਕਿ ਜਦੋਂ ਇੱਕ ਕਨਸਾਈਨਮੈਂਟ ਡਰੋਨ ਰਾਹੀਂ ਮੰਗਵਾਉਂਦਾ ਸੀ 1 ਲੱਖ ਰੁਪਏ ਇਹਨੂੰ ਮਿਲਦਾ ਸੀਗਾ ਉਹ ਕਨਸਾਈਨਮੈਂਟ ਨੂੰ ਟਿਕਾਣੇ ਪਹੁੰਚਾਉਣ ਦਾ ਤੇ ਉਹ ਉਸ ਤੇ ਵੀ ਅਸੀਂ ਵਰਕ ਕਰ ਰਹੇ ਆ ਇਹਦੀ ਜਿਹੜੀ ਫਾਈਨੈਂਸ਼ੀਅਲ ਐਸਪੈਕਟ ਹੈ ਔਰ ਜਿਹੜਾ ਇਹਦਾ ਬੈਕਗਰਾਉਂਡ ਹੈ ਇਹਦੇ ਖਿਲਾਫ ਸਨੇਚਿੰਗ ਦਾ ਚੋਰੀ ਦਾ ਔਰ ਮਾਈਨਿੰਗ ਐਟ ਦੇ ਪਰਚੇ ਪਹਿਲਾਂ ਵੀ ਦਰਜ ਨੇ ਉਸ ਤੋਂ ਬਾਅਦ ਇਹ ਪੂਰਾ ਆਪਣਾ ਇਹਦੇ ਵਿੱਚ ਸ਼ਾਮਲ ਹੋ ਗਿਆ ਡਰੱਗ ਟ੍ਰੇਡ ਦੇ ਵਿੱਚ ਔਰ ਵੱਡਾ ਡਰੱਗ ਸਪਲਾਈਰ ਬਣ ਗਿਆ ਪਗੋੜਾ ਹੁਣ ਤੋਂ ਬਾਅਦ ਔਰ ਇਹਨੇ ਹੁਸ਼ਾਰਪੁਰ ਡਿਸਟ੍ਰਿਕਟ ਦੇ ਵਿੱਚ ਵੀ ਜਾ ਕੇ ਆਪਣਾ ਇੱਕ ਟਿਕਾਣਾ ਬਣਾਇਆ ਹੋਇਆ ਸੀ ਜਿੱਥੇ ਜਾ ਕੇ ਲੁਕ ਜਾਂਦਾ ਸੀ ਆਪਣੇ ਕੰਮ ਕਰਨ ਤੋਂ ਬਾਅਦ ਉਗਲੀ ਜਿਹੜੀ ਤਤਤੀਸ਼ਾ ਚੋ ਜਾਰੀ ਮਾਨਯੋਗ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਦੀਆਂ ਹਦਾਇਤਾਂ ਮੁਤਾਬਕ ਸਪੈਸ਼ਲ ਡਰਾਈਵ ਚਲਾਈ ਜਾ ਰਹੀ ਹੈ ਡਰੱਗਜ਼ ਦੇ ਖਿਲਾਫ ਉਹਦੇ ਚ ਅਮਰਸਰ ਕਮਿਸ਼ਨਰ ਪੁਲਿਸ ਨੂੰ ਬੜੀ ਅੱਛੀ ਕਾਮਯਾਬੀ ਮਿਲੀ ਹੈ ਕਮਰਸ਼ੀਅਲ ਕੁਆਂਟੀਟੀ ਦੀ 1 ਕਿਲੋ ਜਿਹੜੀ ਹਿਰੋਇਨ ਬਰਾਮਦ ਕੀਤੀ ਹੈ ਔਰ ਇੱਕ بڑا ਪ੍ਰਾਣਸ smugglers ਜਿਹੜਾ ਕਿ ਪ੍ਰਕਲੇਮਡ ਡਿਫੈਂਡਰ ਹੈ ਇੱਕ ਪੁਰਾਣੇ ਕੇਸ ਦੇ ਵਿੱਚ ਉਹ ਗ੍ਰਿਫਤਾਰ ਕੀਤਾ ਸੁੱਚਾ ਸਿੰਘ son ਆਫ ਦਲੀਪ ਸਿੰਘ ਪਿੰਡ ਖਾਨਵਾਲ ਪੀਐਸ ਅਜਨਾਲਾ ਅਮਰਸਰ ਰੂਰਲ ਇਹ ਇੱਕ 2023 ਦਾ ਮਕਦਮਾ ਹੈਗਾ ਥਾਣਾ ਅਜਨਾਲੇ ਦਾ ਚੀਚੇ ਦੀ ਸਿਸਟਰ ਇਹਨਾਂ ਦਾ ਇੱਕ ਕਵਾਂਟੀਕੋਪੀ ਉਹ ਵੀ ਗ੍ਰਿਫਤਾਰ ਹੋਏ ਆ ਉਦੋਂ 4 ਕਿਲੋ ਹਿਰੋਇਨ ਦਾ ਉਹ ਮਕਦਮਾ ਦਰਸੀ ਇਹਰੇ ਬੰਦਾ ਉਸ ਚ ਪਕੜਾ ਸੀ ਸੁੱਚਾ ਸਿੰਘ ਇਸ ਤੋਂ ਇਲਾਵਾ ਇਹ ਗੱਲ ਜਿਹੜੀ ਇਹਦੀ ਪੁਛਗਿੱਛ ਤੋਂ ਸਾਹਮਣੇ ਆਈ ਕਿ ਜਦੋਂ ਇੱਕ ਕਨਸਾਈਨਮੈਂਟ ਡਰੋਨ ਰਾਹੀਂ ਮੰਗਵਾਉਂਦਾ ਸੀ 1 ਲੱਖ ਰੁਪਇਆ ਇਹਨੂੰ ਮਿਲਦਾ ਸੀਗਾ ਉਹ ਕਨਸਾਈਨਮੈਂਟ ਨੂੰ ਟਿਕਾਣੇ ਪਹੁੰਚਾਉਣ ਦਾ ਤੇ ਉਹ ਉਸ ਤੇ ਵੀ ਅਸੀਂ ਵਰਕ ਕਰ ਰਹੇ ਹਾਂ ਇਹਦੀ ਜਿਹੜੀ ਫਾਈਨੈਂਸ਼ੀਅਲ ਐਸਪੈਕਟ ਹੈ ਔਰ ਜਿਹੜਾ ਇਹਦਾ ਬੈਕਗ੍ਰਾਉਂਡ ਹੈ ਇਹਦੇ ਖਿਲਾਫ ਸਨੇਚਿੰਗ ਦਾ ਚੋਰੀ ਦਾ ਔਰ ਮਾਈਨਿੰਗ ਐਟ ਦੇ ਪਰਚੇ ਪਹਿਲਾਂ ਵੀ ਦਰਜ ਨੇ ਉਸ ਤੋਂ ਬਾਅਦ ਇਹ ਪੂਰਾ ਆਪਣਾ ਇਹਦੇ ਵਿੱਚ ਸ਼ਾਮਲ ਹੋ ਗਿਆ ਡਰੱਗ ਟਰੇਡ ਦੇ ਵਿੱਚ ਔਰ ਵੱਡਾ ਡਰੱਗ ਸਮਗਲਰ ਬਣ ਗਿਆ ਪਗੋੜਾ ਹੁਣ ਤੋਂ ਬਾਅਦ ਔਰ ਇਹਨੇ ਹੁਸ਼ਾਰਪੁਰ ਡਿਸਟ੍ਰਿਕਟ ਦੇ ਵਿੱਚ ਵੀ ਜਾ ਕੇ ਆਪਣਾ ਇੱਕ ਤਕਾਣਾ ਬਣਾਇਆ ਹੋਇਆ ਸੀ ਜਿੱਥੇ ਜਾ ਕੇ ਲੁਕ ਜਾਂਦਾ ਸੀ ਆਪਣੇ ਕੰਮ ਕਰਨ ਤੋਂ ਬਾਅਦ ਤੋਂ ਅਗਲੀ ਜਿਹੜੀ ਦਰਤੀਸ਼ ਹੋ ਜਾਰੀ